ਗੁਰਦੁਆਰਾ ਬਾਬਾ ਪੂਰਨ ਸਿੰਘ ਸਾਹਿਬ ਜੀ ਤੋਂ ਆਰੰਭ ਹੋਇਆ ਨਗਰ ਕੀਰਤਨ, ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ, ਚਮਕੌਰ ਸਾਹਿਬ ਦੇ ਸਮੂਹ ਸ਼ਹੀਦ ਬਾਬਾ ਜੀਵਨ ਸਿੰਘ ਸਾਹਿਬ ਔਰ ਹੋਰ ਮਹਾਨ ਸ਼ਹੀਦਾਂ ਦੀ ਯਾਦ ਵਿੱਚ 6 ਤੇ 7 ਪੋਹ ਨੂੰ ਇਹ ਮਹਾਨ ਗੁਰਮਤਿ ਸਮਾਗਮ ਹੈ, ਅੱਜ ਨਗਰ ਕੀਰਤਨ ਹੈ। ਬਹੁਤ ਠਾਠਾਂ ਮਾਰਦਾ ਇਕੱਠ ਹੈ। ਸਾਹਿਬਜ਼ਾਦਿਆਂ ਦੀ ਯਾਦ ਵਿੱਚ, ਮਾਤਾ ਗੁਜਰ ਕੌਰ ਦੀ ਯਾਦ ਵਿੱਚ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਿੰਘਾਂ ਦੀ ਯਾਦ ਵਿੱਚ। ਸਭ ਤੋਂ ਵੱਡੀ ਸੇਵਾ ਇਹਨਾਂ ਵੀਰਾਂ ਦੀ ਹੈ, ਜਿਹੜੇ ਮੈਟ ਵਿਛਾਉਂਦੇ ਨੇ। ਰੰਧਾਵਾ ਸਾਹਿਬ, ਇੱਧਰ ਵਿਖਾਓ, ਸਾਰੇ ਨਗਰ ਵਿੱਚ ਇਹਨਾਂ ਨੇ ਮੈਟ ਵਿਛਾਏ ਨੇ ਵੀਰਾਂ ਨੇ। ਸਾਰੀ ਵੱਡੀ ਸੇਵਾ ਇਹਨਾਂ ਵੀਰਾਂ ਨੇ ਕੀਤੀ ਹੈ। ਸੱਚੇ ਪਾਤਸ਼ਾਹ ਇਹਨਾਂ ਦੀ ਹੋਰ ਚੜ੍ਹਦੀ ਕਲਾ ਕਰੇ, ਸ਼ਹੀਦ ਸਿੰਘ ਹੋਰ ਬਲ ਬਖਸ਼ਿਸ਼ ਕਰਨ ਇਹਨਾਂ ਨੂੰ, ਔਰ ਇਹ ਬਹੁਤ ਸ਼ਲਾਘਾਯੋਗ ਇਹਨਾਂ ਕੰਮ ਕੀਤਾ ਹੈ। ਗੁਰਦੁਆਰਾ ਬਾਬਾ ਪੂਰਨ ਸਿੰਘ ਸਾਹਿਬ ਦੀ ਸਾਰੀ ਕਮੇਟੀ ਦੇ ਵੱਲੋਂ ਇਹਨਾਂ ਵੀਰਾਂ ਦਾ ਵਿਸ਼ੇਸ਼ ਧੰਨਵਾਦ। ਬੋਲੇ ਸੋ ਨਿਹਾਲ।
ਇਹ ਸਨ ਮੱਸਾ ਸਿੰਘ ਸਭਰਾ ਜੀ, ਜਿਹੜਾ ਭਰਾ ਦਾ ਬਹੁਤ ਦੂਰ ਦੂਰ ਨਾਂ ਹੈ ਜੀ, ਤੇ ਸੰਗਤਾਂ ਤੁਸੀਂ ਵੇਖ ਸਕਦੇ ਹੋ ਜੀ। ਦੇਖੋ ਜੀ, ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਸੇਵਾ ਕਰ ਰਹੀਆਂ, ਤੁਸੀਂ ਦੇਖ ਸਕਦੇ ਆ ਜੀ। ਨਾਲ ਨਾਲ ਮੈਟ ਵਿਛਾ ਕੇ ਪੂਰੀ ਸ਼ਰਧਾ ਦੇ ਨਾਲ ਸੇਵਾ ਕਰ ਰਹੇ ਆ ਜੀ। ਜਿਹੜੇ ਇਹ ਦਿਨ ਆ ਜੀ, 6 ਪੋਹ ਤੋਂ ਸ਼ੁਰੂ ਹੋ ਜਾਂਦੇ ਆ ਤੇ 13 ਪੋਹ ਤੱਕ ਬਾਈ ਜੀ ਭੁੱਲਣ ਵਾਲੇ ਦਿਨ ਨਹੀਂ ਹੈਗੇ। ਤੇ ਬੜੀ ਵੱਡੀ ਸੇਵਾ ਵੇਖੋ, ਨੌਜਵਾਨ ਵੀਰ ਭੱਜ ਭੱਜ ਬਾਈ ਜੀ ਵਿਛਾ ਰਹੇ ਮੈਟ ਤੇ ਨਾਲ ਦੀ ਨਾਲ ਚੱਲ ਰਹੀ ਆ ਸੇਵਾ, ਤੇ ਨਾਲ ਸਾਡੇ ਸੈਕਟਰੀ ਸਾਹਿਬ ਅਮਰਜੀਤ ਸਿੰਘ ਹੋਣੀਂ ਸਹਿਯੋਗ ਦੇ ਰਹੇ ਆ ਸਾਰੇ ਜਾਣੇ ਜੀ। ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਪਹੁੰਚ ਗਏ ਜੀ।
ਸੇਵਾ ਗੁਰੂ ਘਰ ਦੀ ਕਰ ਰਹੇ ਆ ਬਈ।
ਬਿਲਕੁਲ ਜੀ, ਬਿਲਕੁਲ। ਨਹੀਂ ਰੀਸਾਂ ਸਾਡੇ ਮਾਝੇ ਵਾਲੇ ਵੀਰਾਂ ਦੀਆਂ, ਬੜੀ ਸ਼ਰਧਾ ਭਾਵਨਾ ਨਾਲ ਇਹ ਵੀਰ ਸੇਵਾ ਕਰਦੇ ਆ ਮਾਝੇ ਵਾਲੇ। ਸਤਿ ਸ਼੍ਰੀ ਅਕਾਲ ਜੀ। ਬਹੁਤ ਵੱਡੀ ਗਿਣਤੀ ਦੇ ਵਿੱਚ ਜੀ ਦੇਖੋ ਮਾਝੇ ਵਾਲੇ ਵੀਰ ਸਾਡੇ ਜਿਹੜੇ ਸੰਗਤਾਂ ਦੇ ਨਾਲ ਸੇਵਾ ਵੀ ਕਰਾ ਰਹੇ ਆ। ਹੋਰ ਜੋ ਦਿਓ ਸਿੰਘ ਜੀ। ਹਾਂਜੀ ਸਾਹਿਬ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਆ ਰਹੀ ਜੀ, ਆ ਰਹੀ। ਬਹੁਤ ਵੱਡੀ ਗਿਣਤੀ ਦੇ ਵਿੱਚ ਤੁਸੀਂ ਸੇਵਾ ਕਰਦੀਆਂ ਸੰਗਤਾਂ ਦੇਖ ਸਕਦੇ ਆ ਜੀ। ਇਹ ਸਾਡੇ ਮਾਝੇ ਵਾਲੇ ਵੀਰ ਆ ਜੀ ਤੇ ਬੜੀ ਸ਼ਰਧਾ ਭਾਵਨਾ ਦੇ ਨਾਲ ਦਿਨ ਤਿਉਹਾਰ ਮਨਾਏ ਜਾਂਦੇ ਆ ਜੀ। ਜਿਹੜੇ ਇਹ ਦਿਨ ਆ ਭਾਈ ਜੀ ਯੋਧਿਓ ਛੋਟੇ ਸਾਹਿਬਜ਼ਾਦਿਆਂ ਦੇ, 6 ਪੋਹ ਤੋਂ ਲੈ ਕੇ ਤੇ 13 ਪੋਹ ਤੱਕ ਜੀ, ਭੁੱਲਣ ਵਾਲੇ ਨਹੀਂ ਆ ਜੀ। ਬੱਸ ਵੀ ਵਿੱਚ ਕਰ ਦਈਏ। ਸੇਵਾ ਦੇ ਹੀ ਆ ਕੇ ਸਾਰੀਆਂ ਅੱਜ। ਬਾਹਰ ਜਾ ਸਾਹਿਬ। ਬਾਈ, ਬਾਈ, ਬਾਈ ਪੁੱਤ, ਬਾਈ, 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 ਬਾਈ। ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਬਾਈ ਜੀ ਪਹੁੰਚੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ ਜੀ ਫਤਿਹ। ਬਾਈ ਜੀ ਯੋਧੇ ਫਤਿਹ ਬੁਲਾਉਂਦੇ ਜਾ ਰਹੇ ਜੀ। ਵਾਹਿਗੁਰੂ ਜੀ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਕਰੋ ਵੀਡੀਓ ਵੱਧ ਤੋਂ ਵੱਧ ਸ਼ੇਅਰ ਤੇ ਸਾਥ ਦਿਓ। ਆਇਓ, ਆਓ ਜੀ, ਆਓ, ਆਓ, ਆਓ। ਵੀਰ ਸਾਡਾ ਇਹ ਵੀ ਬਹੁਤਾ ਯੋਧਾ, ਬਹੁਤ ਸੇਵਾ ਕਰਦਾ ਹੈ ਜੀ। ਤੇ ਹੜ੍ਹਾਂ ਦੇ ਜਿਨ੍ਹਾਂ ਦੇ ਨੁਕਸਾਨ ਹੋਏ ਸੀ ਜੀ, ਬਾਈ ਜੀ ਉੱਥੇ ਵੀਰ ਪੈਸੇ ਵੰਡ ਕੇ ਆਏ ਸੀ ਜੀ, ਰਿਸ਼ਤੇਦਾਰ ਪਹੁੰਚੇ ਸੀ। ਕਿਉਂ ਬਾਈ ਵੀਰ?
ਜੋ ਸੇਵਾ ਕਰ।